ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਪਣੇ ਕੋਲੇ ਆਹ ਦੋ ਝੋਟੀਆਂ ਘਰ ਦੀਆਂ ਝੋਟੀਆਂ ਨੇ, ਦੋਨੇ HLD ਬੁੱਲ ਦੀਆਂ ਸਰਕਾਰੀ ਸੀਮਨ ਦੀਆਂ ਝੋਟੀਆਂ ਨੇ। ਇੱਕ ਝੋਟੀ ਨੇ ਇਹਨੇ ਸੂਣਾ ਦੂਜੇ ਸੂਏ, ਪਹਿਲੇ ਸੂਏ ਇਹਨੇ 13 ਲੀਟਰ ਦੁੱਧ ਕੱਢਿਆ ਗਿਆ, ਕੁਛ ਕੁ ਦਿਨ ਰਹਿੰਦੇ ਆ ਇਹਦੇ ਸੂਣ ਦੇ। ਤੇ ਬਹੁਤ ਵਧੀਆ ਝੋਟੀ ਹੈਗੀ, ਥੋੜ੍ਹੇ ਦਿਨ ਕੱਢੂਗੀ ਇਹ ਸੂਣ ਦੇ, ਹਜੇ ਥੋੜ੍ਹੇ ਦਿਨ ਰਹਿੰਦੇ ਆ। ਇਹ ਝੋਟੀ ਆਪਣੇ ਜਿਹੜੀ ਹੈਗੀ ਆ ਸਾਡੇ ਘਰ ਦਾ ਰਵਾ ਬਹੁਤ ਟਾਈਮ ਦਾ ਪੁਰਾਣਾ। ਤੇ ਆਹ ਜਿਹੜੀ ਝੋਟੀ ਹੈਗੀ ਆ ਇਹ ਰਾਤ ਸੂਈ ਹੈ ਜੀ, ਤੇ ਪਹਿਲਾ ਸੂਆ ਲਾਇਆ ਇਸ ਝੋਟੀ ਨੇ। ਇਹਨੇ ਪਹਿਲਾ ਸੂਆ ਲਾਇਆ ਤੇ ਰਾਤ ਸੂਈ ਹੈ ਝੋਟੀ। ਬਹੁਤ ਹੀ ਸ਼ਾਨਦਾਰ ਝੋਟੀ ਆ, ਜੇ ਕਿਸੇ ਭਰਾ ਨੇ ਘਰੇ ਰੱਖਣੀਆਂ ਨੇ। ਦੁੱਧ ਦੱਧ ਨੂੰ ਬਹੁਤ ਚੰਗਾ ਰਵਾ। ਇਹਦੀ ਮਾਂ ਦਾ ਤੇ ਇਹਦੀ ਨਾਨੀ ਦਾ ਰਿਕਾਰਡ 17 ਲੀਟਰ ਦਾ। ਇਹ ਵੀ ਹੈ ਨਹੀਂ ਵੀ ਅਸੀਂ ਸਾਡੇ ਘਰ ਦੀ ਗੱਲ ਕਹੀ ਜਾਂਦੇ ਹਾਂ, ਸਾਡੇ ਗੁਆਂਢ ਪਿੰਡ ਆ ਲਾਲਿਆਣਾ, ਉੱਥੇ ਮੁੰਡਾ ਪੁਲਿਸ ਮੁਲਾਜ਼ਮ ਆ ਲੱਖਾ, ਤੇ ਉਹ ਦੋਨੇ ਜਦੋਂ ਅਸੀਂ ਸੇਲ ਕਰਦੇ ਹੁੰਦੇ ਸੀ ਬਾਬੇ ਦੀ ਕਿਰਪਾ ਦੇ ਨਾਲ ਹਰ ਸਾਲ ਹੀ ਦੋ ਤਿੰਨ ਝੋਟੀਆਂ ਸਾਡੀਆਂ, ਇੱਕ ਦੋ ਪਸ਼ੂ ਅਸੀਂ ਹਰ ਸਾਲ ਸੇਲ ਕਰਦੇ ਰਹਿੰਦੇ ਹਾਂ। ਤੇ ਅਸੀਂ ਕਦੇ ਵੀ ਜਾਨਵਰ ਮੁੱਲ ਨਹੀਂ ਲਿਆ, ਸਾਡੇ ਘਰ ਦੀਆਂ ਕੱਟੀਆਂ ਹੁੰਦੀਆਂ ਨੇ ਤੇ ਉਹਦੇ ਘਰੇ ਖੜ੍ਹੀਆਂ ਨੇ ਕੱਟੀਆਂ ਝੋਟੀਆਂ ਜਿਹੜੀਆਂ ਆਪਣੀ ਬਰੀਡ ਦੀਆਂ ਨੇ, ਤੇ 17-17 ਲੀਟਰ ਉਹਨਾਂ ਦੇ ਘਰੇ ਕੱਢ ਰਹੀਆਂ, ਨਾ ਕਿ ਅਸੀਂ ਕਹਿ ਰਹੇ ਵੀ ਸਾਡੇ ਘਰੇ ਆ। ਠੀਕ ਹੈ, ਇਹਦੀ ਮਾਂ ਦਾ ਤੇ ਇਹਦੀ ਹੈਗਾ ਨਾਨੀ ਦਾ ਰਿਕਾਰਡ, ਤੇ ਮਾਂ ਤੇ ਨਾਨੀ ਦੋਨੇ ਉਹਨਾਂ ਦੇ ਘਰੇ ਆ। ਠੀਕ ਹੈ, ਨਾਲੇ ਵੱਡੀ ਉਮਰ ਦੀਆਂ ਨਹੀਂ ਹੋਈਆਂ, ਉਹ ਵੀ ਛੋਟੀਆਂ ਹੀ ਆ। ਇਹ ਬਲੱਡ ਦੀ ਇਹੀ ਖਾਸੀਅਤ ਹੈ, ਇਹ ਛੋਟੀ ਉਮਰ ਦੇ ਵਿੱਚ ਇਹ ਕਨਸੀਵ ਕਰ ਲੈਂਦੀਆਂ ਨੇ ਤੇ ਠੀਕ ਹੈ, ਦੁੱਧ ਵੀ ਛੇਤੀ ਦੁਬਾਰਾ ਬਣਦੀਆਂ ਨੇ। ਸੋ ਇਹ ਜਿਹੜੀ ਝੋਟੀ ਆ ਪਿੱਠ ਪੁੜੇ ਦੀ ਬਹੁਤ ਟੌਪ ਆ, ਆਪਣੇ ਘਰ ਦੀ ਝੋਟੀ ਆ, ਰਾਤ ਸੂਈ ਆ। ਤੇ ਇਹ ਵੀ ਝੋਟੀ ਆਪਣੀ ਜਿਹੜੀ ਹੈਗੀ ਘਰ ਦੀ ਆ। ਜੇ ਕਿਸੇ ਭਰਾ ਨੇ ਲੈਣੀਆਂ ਹੋਣ, ਇਹ ਜੋੜਾ ਸੇਲ ਕਰਨਾ ਆਪਾਂ ਦੋਨੇ ਹੀ। ਤੇ ਆਹ ਕੁਛ ਕੁ ਦਿਨ ਲਊਗੀ ਇਹ, ਵੱਧ ਤੋਂ ਵੱਧ 7 ਦਿਨ ਕੱਢ ਦੇ, 8 ਦਿਨ ਕੱਢ ਦੇ, ਹੈ ਨਾ। ਤੇ ਇਹ ਵੀ ਸੇਲ ਆ। ਇਹ ਗੱਭਣ ਹੈ, ਇਹ ਪਹਿਲਾ ਸੂਆ ਆਪਾਂ ਘਰੇ ਚੋਈ ਆ, ਬੜੀ ਠੰਡੀ ਤੇ ਸੀਲ ਝੋਟੀ ਆ। ਠੀਕ ਹੈ ਜੀ, ਆਹ ਦੋ ਝੋਟੀਆਂ ਆਪਣੇ ਕੋਲੇ ਸੇਲ ਹੈ। ਤੇ ਨੰਬਰ ਸੰਪਰਕ ਕਰ ਸਕਦੇ, ਨੰਬਰ ਮੇਰਾ 9878571023, ਪਿੰਡ ਕਮਾਲੂ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।